ਇਹ ਵੀ ਨਾ ਮਾਰਦੀ ਹੈ ਭੈਣ ਚੋਦ ਦੀ, ਫਿਰ ਇੱਧਰੋਂ ਇਹ ਰਗੜ ਦੂਗੀ ਮੈਨੂੰ। ਮੈਂ ਹੁਣ ਦੱਸ ਕਿੱਥੇ ਗਰੀਬ ਆਦਮੀ ਦੇਣਾ ਨਾ ਦੇਣਾ ਸੌਦਾ ਸਰਦਾਰ ਜੀ ਰਹਿ ਗਈ ਤੇਰੀ ਕੁੱਛਲ, ਸੌਦਾ ਤੇਰਾ ਪੈਸੇ ਮੇਰੇ, ਪਰ ਜਿਹੜਾ ਮੁੱਲ ਲਾਈ ਜਾਂਦਾ ਨਾ, ਮੈਂ ਤੇਰਾਂ ਹਜ਼ਾਰ ਤੋਂ ਨੇ ਦੇਖ ਲੈ ਕਿੱਥੇ ਦੇ ਕਿੱਥੇ ਗੱਡੀ ਚੱਕ ਗਈ ਬੰਦੇ ਦੀ ਸਰਦਾਰ ਜੀ ਹਜੇ ਵੀ
ਤੇ ਮੈਨੂੰ ਤੂੰ ਐ ਕਰ, ਤੀਹ ਹਜ਼ਾਰ ਤੋਂ ਮੈਨੂੰ ਇਹ ਕਿੱਥੇ ਤੇਈ ਤੇ ਲਿਆ।
ਉਹ ਯਾਰ ਆਏ ਤਾਂ ਤੂੰ ਜਿੰਨੇ ਮਰਜ਼ੀ ਮੰਗੀ ਜਾਂ ਮੰਗੇ ਨਾਲ ਤਾਂ ਚਲਾ ਰਾਜੂ ਰਾਜੂ ਮੰਗਣ ਨੂੰ ਕਿੰਨੇ
ਫੇਰ ਮੈਂ ਤੈਨੂੰ ਐ ਜਾਣ ਮੈਂ ਆਖੀ ਜਾਵਾਂ, ਮੈਨੂੰ ਐ ਕਿੰਨਾ ਘਟ ਗਿਆ ਫੇਰ।
ਉਰੇ ਆ, ਉਰੇ ਆ, ਸਾਹਮਣੇ ਮੋੜ ਤੇ ਖੜ ਕੇ ਦੇਖੀ ਬੇ ਮਿੱਤਰਾ, ਆਈ ਨਾ ਘਰਦਿਆਂ ਨਾਲ ਲੜ ਕੇ।
ਮਰਜ਼ੀ ਨੇ। ਹਾਏ ਹਾਏ ਆਹ ਦੇਖੀ ਵੇ,
ਯਾਰ ਚੱਲ ਹੋਰ
ਮੈਂ ਬਾਈ ਨੂੰ ਕਿਹਾ ਇੱਕ ਮਖਾ ਠੀਕ ਆ, ਇੱਕ ਮਾੜੀ ਆ।
ਇਹ ਕੀ ਲਾਇਆ
ਇਹਦਾ ਚੌਦਾਂ ਕਹਿੰਦਾ ਦੋਨਾਂ ਦਾ।
ਰਾਜੂ ਆ ਲੱਸੀ ਆ ਇੱਕ
ਖਰਚਾ ਉਹਦਾ ਉਹਦਾ ਵੀ ਗਲਤ ਹੈ, ਆਪਾਂ ਉਹਨੂੰ ਵੀ ਕਹਿੰਦੇ ਆ ਮੂੰਹ ਤੇ। ਮੈਂ ਲਾਉਂ ਮੁੱਲ ਹਿਸਾਬ ਨਾਲ ਬਿੱਲੇ, ਥੋੜਾ ਜਿਹਾ ਤੇਰਾ ਮੁੱਲ ਥੋੜਾ ਜਿਹਾ ਕਰ
ਆਲਾ ਬਾਈ ਆ ਚੱਕ, ਜਿੰਨੇ ਦੀਆਂ ਤੈਨੂੰ ਲੱਗਦੀਆਂ ਨੇ ਤੇਰੇ ਕੋਲ ਬਸ ਖੁਸ਼ ਆ ਹੁਣ ਤਾਂ।
ਹਿਸਾਬ ਨਾਲ ਕਰ ਲਈਏ ਜੀ।
ਸਾ ਤੂੰ ਕਰ ਲੈ ਹੱਥ ਮਾਰ ਲੈ, ਇੱਕ ਠੀਕ ਆ ਇੱਕ ਨਰਮ ਆ ਜਮਾਂ।
ਹਾਂ ਨਾ
ਜਿਹੜੀ ਹੱਕ ਦੀ ਗੱਲ ਰੱਬ ਨੂੰ ਅੰਨ ਖਾਧੇ ਨਾਲ ਪੇਟ ਭਰੂ, ਗੰਦ ਖਾਧੇ ਨਾਲ ਢਿੱਡ ਨਹੀਂ।
ਇਹ ਫੰਡਰ ਹੈ। ਹਾਂ ਇਹ ਫੰਡਰ ਹੈ, ਇੱਕ ਫੰਡਰ ਹੈ।
ਇੱਕ ਰਾਜੀ ਹੈ ਜਿਹੜੀ ਗੱਲ ਮੈਂ ਦੱਸਦੀ ਆ।
ਸੁਣੀ ਮੜ ਜਾ ਯਾਰ, ਇਹ ਕੀ ਕਹਿੰਦਾ ਉਧਰ ਹੋ ਕੇ ਕਿਹੜਾ ਮੈਂ ਗੱਲ ਕਰਦਾ।
ਬਾਈ ਨੇ ਕਹਿਤਾ ਸੀ ਬਣਾ ਤੀਹ, ਫਿਰ ਇਹਨੇ ਪੱਚੀ ਕਹਿਤਾ, ਕਹਿੰਦਾ ਵੀ ਸਹੀ ਲਾ ਵੀ। ਮੈਂ ਕਿਹਾ ਬਾਈ ਇੱਕ ਦਾ ਵੀ ਮੁੱਲ ਲਾਤਾ ਸੀ ਅੱਡ, ਕੱਲੀ ਦਾ ਅੱਠ ਹਜ਼ਾਰ ਰੁਪਏ ਕਹਿੰਦਾ ਸੀ ਬਾਈ ਨੂੰ। ਇਹ ਕਹਿੰਦਾ ਵੀ ਮੇਰੀ ਆਹ ਨਹੀਂ ਵਿਕਣੀ ਮਗਰੋਂ।
ਫੇਰ ਤਾਂ ਠੀਕ, ਫੇਰ ਨਹੀਂ ਵਿਕਦੀ, ਦੋਵਾਂ ਨੂੰ ਇਕੱਠੀਆਂ ਲੈ ਲੈ।
ਮੈਂ ਤਾਂ ਇਹਨੂੰ ਰਾਜੂ ਤਿੰਨੇ ਇਕੱਠੇ ਆਖਿਆ ਜੀ, ਇਹ ਕਹਿੰਦਾ ਚੱਲ ਪੱਟ ਤੂੰ
ਨਹੀਂ ਉਹਦਾ ਮੈਂ ਕਿਹਾ ਪੱਠ ਰੱਖਣ 'ਚ ਵੀ ਚਲੀ ਜਾਊਗੀ,
ਹਾਂ ਹਾਂ ਹਾਂ
ਰੱਖ ਲੈ। ਫਿਰ ਮੈਂ
ਪਰਲੀ ਕਾਲੀ
ਹਾਂ ਰੱਖਣ ਚ,
ਕਿਹਾ ਮੈਂ ਮੇਰੀ ਇਹ ਕੱਢਦਾ
ਉਹ ਇਹਦਾ ਰੱਖਣ 'ਚ ਵੀ ਚਲੀ ਜਾਊ।
ਹਾਂ ਰੱਖਣ ਚਲੀ ਜਾਊ।
ਫਿਰ ਮੈਂ ਰੇਟ ਹੋ ਜਾਣਾ।
ਗੱਬਣ ਹੈ, ਹੈਂ
ਪਤਾ ਨਹੀਂ ਕੱਪੜੇ ਇਹਨਾਂ ਚੈੱਕ ਕਰੀ ਹੁਣ ਬਾਈ,
ਫੰਡਰ ਹੈ ਕਿ ਗੱਬਣ ਬਈ?
ਗੱਬਣ ਹੋਊ ਦੋ ਕੁ
ਹਾਂ ਗੱਬਣ ਹੈ, ਇਹ ਤਾਂ ਰੱਖਣ ਚ ਕਾਹਨੂੰ ਕਾਲ ਫਟਾਉਣਾ ਚਾਹੀਦਾ।
ਫਿਰ ਇਹਦਾ ਰੱਖਣ 'ਚ ਵਿਕ ਜੂ ਯਾਰ, ਇਹਨੂੰ ਕਾਹਨੂੰ ਬਣਾਉਣਾ ਵਿਚਾਰੀ ਨੂੰ। ਨਾ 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 ਅਸੀਂ ਲੈਂਦੀ ਨਹੀਂ, ਆਪ ਨਹੀਂ ਲੈਂਦੇ।
ਪਿੱਛਾ ਨੂੰ ਹੋ ਜਾ ਬਿੱਲੇ।
ਇੱਧਰ ਹੋ ਜਾਓ ਭਾਈ, ਵੀਡੀਓ ਬਣਾ
ਹੁਣ ਕੀ ਕਰਾਂ,
ਮੈਂ ਤੈਨੂੰ ਕਹਿੰਦਾ ਭਾਈ ਪੱਚੀ ਦੀਆਂ ਲੈ ਜਾ।
ਪੱਚੀ ਦਿਨ ਜਾਂਦੀ ਆ, ਫੇਰ ਤੇਰੀ ਮਰਜ਼ੀ ਆ, ਖੜਾ ਰਹੇ ਭਾਈ।
ਫੇਰ ਤਾਂ ਭਾਵੇਂ ਸ਼ਾਮ ਤੱਕ ਉਹ ਬਹੁਤ ਬਹੁਤ
ਮਾਲ ਬਹੁਤ ਆਇਆ ਹੈ ਕਾਟੂ।
ਕੋਈ
ਵਿਕਣੀਆਂ ਵੀਰਾ ਮਾਲ ਦਾ ਮੁੱਲ, ਚਾਹੇ ਮੈਨੂੰ ਦੇ ਦੀ ਚਾਹੇ ਹੋਰ ਨੂੰ ਦੇ ਦੀ ਬਾਈ। ਨਹੀਂ ਬੱਕਰੀਆਂ ਨਹੀਂ ਅਸੀਂ
ਪੰਦਰਾਂ ਹਜ਼ਾਰ ਦੀਆਂ ਦਿੰਨੇ, ਸਾਢੇ ਪੰਦਰਾਂ ਦੀਆਂ ਦਿੰਨੇ।
ਨਾ
ਹੁਣ ਕਿਆ ਕਰਾਂ ਬਿੱਲੇ, ਜੇ ਹੁਣ ਤਾਂ ਚੰਗਾ ਮਾਲ ਰੱਖਣਾ ਫਿਰ ਤਾਂ ਮੈਂ ਮੁੱਲ ਵੀ ਲਾਉਂਦਾ।
ਬਸ ਹੁਣ ਤਾਂ ਉਹ ਆ ਵੀ ਦੇਖ ਲਾ ਤਾਂ ਪਾਪੜੀ ਆ ਕੱਲੀ ਆ। ਫੇਰ ਤਾਂ ਮੈਂ ਵੀ ਤੈਨੂੰ ਪਤਾ ਨਾ ਰਾਜੂ, ਮੈਂ ਪਿੱਛੇ ਨਹੀਂ ਹਟਦਾ ਸੌਦੇ ਤੋਂ।
ਇਹ ਮਾਲ ਹੈ ਕੱਟਣ ਵਾਲਾ,
ਆ ਜੇ ਐ ਹੁੰਦੀਆਂ ਦੇਖੀ ਐ ਲਸ ਲਸ ਕਰਦੀਆਂ ਹੁੰਦੀਆਂ ਦੋਨੇ ਬਰਾਬਰ ਦੀਆਂ, ਫਿਰ ਤਾਂ ਤੈਨੂੰ ਪਤਾ ਮੈਂ ਹਟਣ ਵਾਲਾ ਬੰਦਾ ਨਹੀਂ, ਉਦੋਂ ਹੀ ਪੜਾਕੇ ਠਾ ਦੇਣਾ।
ਕੱਟਣ ਵਾਲਾ ਮਾਲ।
ਫੇਰ ਤੇ ਫੇਰ ਤੈਨੂੰ ਇੰਨੇ ਦੀਆਂ ਵੀ ਨਹੀਂ ਸੀ ਮਿਲਦੀਆਂ ਸੀ। ਕੋਈ ਨਾ
ਭਾਈ ਗੱਲ ਐ ਨਹੀਂ, ਮਿਲਣ ਮਿਲਾਉਣ ਦੀ ਤਾਂ ਛੱਡ ਤੂੰ, ਮਿਲ ਜਾਂਦੀਆਂ ਮਿਲਣ ਨੂੰ ਤਾਂ ਛੱਡ ਤੂੰ ਗੱਲ, ਬੱਕਰੀਆਂ ਬਥੇਰੀਆਂ ਮਿਲ ਜਾਂਦੀਆਂ ਭਾਜੀ।
ਵੀਹ ਤੋਂ ਘੱਟ ਨਹੀਂ ਦਿੰਦੇ, ਕੁਛ ਹੋ ਜਾ।
ਇਹ ਕਹਿੰਦਾ ਬਈ ਤੇਈ ਤੋਂ ਘੱਟ ਨਹੀਂ ਦਿੰਦੇ, ਕੁਛ ਹੋ ਜੇ ਭਵਾਂ, ਜਮਾਂ ਹੀ ਲੈਣ ਤੇ ਆ ਗਿਆ।
ਕੱਲੀ ਅੱਠ ਹਜ਼ਾਰ ਦੀ ਬਾਊ ਜੀ ਦਿੰਨੇ ਹੋ,
ਉਹ ਯਾਰ ਜੇ ਤੈਨੂੰ ਦੋਨੇ ਕਹਤਾ ਵੀ ਦੋ ਦੋਨੇ ਦੇਊਂਗਾ ਦੋਨੇ
ਸਾਢੇ ਅੱਠ ਹਜ਼ਾਰ ਦੀ ਕੱਲੀ ਦਿੰਨਾ ਦੋਨੇ, ਫਿਰ ਤੂੰ ਵੇਚਣ ਦਾ ਇਰਾਦਾ ਹੀ ਹੈ ਨਹੀਂ ਤੇਰਾ।
ਖੜ ਜਾ ਯਾਰ, ਖੜ ਜਾ ਓਏ, ਖੜ ਜਾ ਬਿੱਲਿਆ।
ਤੇਰਾ ਇਰਾਦਾ ਹੀ।
ਸੋਲਾਂ ਦੀਆਂ ਦਿੰਨੇ ਦੋਏ,
ਨਾ।
ਚਲ ਆਇਆ ਭਾਈ ਫਿਰ ਬਸ ਹੁਣ ਨਾ ਹੁਣ ਨਾ ਧੱਕਾ ਕਰ।
ਖੜ ਜਾ ਹੁਣ ਤੂੰ ਐ ਨਾ ਕਰ ਨਾ, ਖੜ ਜਾ ਯਾਰ।
ਆਹ ਦੇਖ ਲੈ ਇਹਦੇ ਕੰਨੀ ਨਿਗਾਹ ਮਾਰ ਲੈ ਪਾਪੜ ਕੰਨੀ।
ਓਏ ਇਹਦੇ ਕਿੰਨੀ ਦੇਖ ਲੈ ਪਤੰਦਰਾ, ਇਹਦੇ ਹੱਥ ਲਾਈ ਜਾਂਦਾ ਤੂੰ ਹੈ।
ਇਹ ਕੱਲੀ ਨੂੰ ਮੂਹਰੇ ਸਰਦਾਰਾ ਗੱਲ ਸੁਣ ਮੇਰੀ, ਇਹ ਹੁਣ ਰਾਜੀ ਆ ਕੱਲੀ, ਇਹ ਵੀ ਨਾ ਮਾਰਦੀ ਆ ਭੈਣ ਚੋਦ ਦੀ, ਫਿਰ ਇਧਰੋਂ ਇਹ ਰਗੜ ਦੂਗੀ ਮੈਨੂੰ। ਮੈਂ ਹੁਣ ਦੱਸ ਕਿੱਥੇ ਗਰੀਬ ਆਦਮੀ
ਇੱਕ ਤਾਂ ਰਗੜਿਆ ਜਾਊ ਗਈ।
ਇਹ ਦੁਨੀਆ ਤੇ ਤਾਂ ਫਿਰ ਚੱਲਦਾ ਹੀ ਆਇਆ ਕੰਮ।
ਕਿਉਂ ਬਈ?
ਜੇ ਹੁਣ ਆਪਾਂ ਰੋਜ਼ ਹੀ ਕਹੀ ਜਾਵੇ ਆਪਾਂ ਨੂੰ ਨਫਾ ਹੋਈ ਜਾਵੇ, ਆਪਾਂ ਨੂੰ ਹੋਈ ਜਾਵੇ, ਟੋਟਾ ਕੌਣ ਚੱਲੂ?
ਪਹਿਲਵਾਨ ਇੱਕ ਤਾਂ ਢਹੂ ਗਈ। ਐ ਨਾ ਭੱਜ, ਉਰੇ ਆ ਜਾ, ਉਰੇ ਭੱਜ ਨਾ।
ਬਸ ਯਾਰ ਹੁਣ ਤਾਂ ਰਾਜੂ ਜਾਇਜ਼ ਐਂਡ ਹੈ ਯਾਰ।
ਹਾਂ
ਆ ਵੀ ਨਹੀਂ ਮੰਨਦਾ
ਓਏ ਖੜਤਾ ਜਾ ਯਾਰ,
ਤੂੰ ਦਬਾਉਂਦਾ ਨਹੀਂ, ਕਿਹੜਾ ਕੋਈ ਪਹਿਲੀ ਵਾਰੀ ਸੌਦਾ ਕਰਾਉਣ ਲੱਗਿਆ ਮੈਂ।
ਬਾਈ ਦੇ ਦੇ। ਐ ਨਾ ਕਰੋ, ਹੱਥ ਕਰ ਉਹਦਾ ਹੱਥ ਤਾਂ ਕਰ, ਨਾ ਰੱਖੀ।
ਕੋਈ ਨਹੀਂ, ਦੱਸ ਦੇ ਦੱਸ ਦੇ, ਕੋਈ ਗੱਲ ਨਹੀਂ, ਦੱਸ ਦੇ ਫਿਰ ਅਸੀਂ ਦੱਸ ਦੇ।
ਤੈਨੂੰ ਨਹੀਂ ਪੁੱਗੂ, ਨਾ ਰੱਖੀ। ਉਹ ਤਾਂ ਨੇ ਬੁਲਾ ਲਿਆ, ਮੈਂ ਤਾਂ ਗਾਹਾਂ ਸੌਦਾ ਕਰਨ ਜਾਂਦਾ ਸੀ ਕਿਤੇ, ਫਿਰ ਆਉਣਾ ਪੈਂਦਾ ਸਾਨੂੰ ਗਾਹਕ ਲਵੇ।
ਚੱਲ ਕੋਈ
ਸਾਢੇ ਸੋਲਾਂ ਦੀਆਂ ਵੇਚਤੀਆਂ, ਕੀ ਗੱਲ ਆ?
ਨੀ ਨਾ, ਤੈਨੂੰ ਕਿਹਾ ਤਾਂ ਕਿਹਾ ਤੈਨੂੰ ਮੈਂ ਤੇ ਕਿਹਾ ਤੈਨੂੰ, ਤੂੰ ਆਪ ਹੀ ਦੇਖ ਲੈ।
ਉਹਦੇ ਬਿਨਾਂ ਪੁੱਛੇ ਪਾਤੇ ਮੈਨੇ ਪੈਸੇ ਹੈ।
ਭਾਈ ਇੱਕ ਦਿਨ ਦੱਸਾਂ ਮੈਂ, ਦੇਣਾ ਨਾ ਦੇਣਾ ਸੌਦਾ ਸਰਦਾਰ ਜੀ ਰਹਿ ਗਈ ਤੇਰੀ ਉਛਲ, ਸੌਦਾ ਤੇਰਾ ਪੈਸੇ ਮੇਰੇ, ਪਰ ਜਿਹੜਾ ਮੁੱਲ ਇਹ ਲਾਈ ਜਾਂਦਾ ਨਾ, ਮੈਂ ਤੇਰਾਂ ਹਜ਼ਾਰ ਤੋਂ ਨੇ ਦੇਖ ਲੈ ਕਿੱਥੇ ਦੇ ਕਿੱਥੇ ਗੱਡੀ ਚੱਕਦੀ, ਕਿੰਨਾ ਵਧਾਤਾ
ਆਪ ਕੀ ਦੇਖੂਗਾ
ਤੇ ਮੈਂ
ਪੈਂਤੀ ਪੈਂਤੀ ਸੌ ਰੁਪਿਆ ਬੰਦੇ ਨੇ ਚੱਕਦਾ, ਤੂੰ ਬੰਦੇ ਦੀ ਸਰਦਾਰ ਜੀ ਹਜੇ ਵੀ ਕਦਰ।
ਤੇ ਮੈਨੂੰ ਤੂੰ ਐਂ ਕਰ, ਤੀਹ ਹਜ਼ਾਰ ਤੋਂ ਮੈਨੂੰ ਇਹ ਕਿੱਥੇ ਤੇਈ ਤੇ ਲਿਆ ਫੇਰ ਮੈਂ ਤੈਨੂੰ ਐ ਜਾਣ ਮੈਂ ਆਖੀ ਜਾਵਾਂ ਮੈਨੂੰ ਐ ਕਿੰਨਾ ਘਟ ਗਿਆ ਫਿਰ।
ਉਹ ਯਾਰ ਐ ਤਾਂ ਤੂੰ ਜਿੰਨੇ ਮਰਜ਼ੀ ਮੰਗੀ ਜਾਂ ਮੰਗੇ ਨਾਲ ਤਾਂ ਨਹੀਂ ਮਿਲਦੇ। ਚਲ ਆ ਰਾਜੂ, ਰਾਜੂ ਹੁਣ ਛੱਡ ਦੇ ਇਹਨਾਂ ਨੂੰ, ਛੱਡ ਦੇ, ਵੇਚ ਲੈਣ ਇਹਨੂੰ।
ਹੈ?
ਬੜੀ ਐਂਡ ਕਰਦਾ ਨਾ ਬੰਦਾ ਜਿਹੜਾ ਬਾਅਦ ਚ ਅਗਲਾ ਕਹਿੰਦਾ ਹੁੰਦਾ ਵੀ ਯਾਰ ਤੜਕੇ ਕੀ ਲੱਗੀ ਜਾਂਦਾ, ਵੀ ਹੁਣ ਦੁਪਹਿਰ ਨੂੰ ਭੈਣ ਦੇਣਾ, ਹੁਣ ਕੀ ਹੋਈ ਜਾਂਦਾ।
ਨਹੀਂ
ਇਹ ਟਾਈਮ ਸਮਾਂ ਹੁੰਦਾ ਵੀਰ ਜੀ ਸੌਦੇ ਦਾ।
ਚੱਲ ਕੋਈ ਨਹੀਂ, ਆਪਾਂ ਕਿਹੜਾ ਵਪਾਰੀ ਆ, ਘਰੇ ਲੈ ਜਾਂਗੇ ਮਾਲ ਤੇ ਛੱਡ ਜਾਂਗੇ ਯਾਰ।
ਨਹੀਂ ਬਾਈ ਜੀ ਭਾਵੇਂ ਘਰੇ ਲੈ ਜਾ, ਮੈਂ ਤੈਨੂੰ ਐ ਨਹੀਂ ਕਹਿੰਦਾ, ਪਰ ਮੁੱਲ ਬਹੁਤ ਧੱਕਦਾ ਉਹਨੇ। ਦੇਣੀਆਂ ਭਰਾਵਾ ਦੇ ਦੇ, ਨਹੀਂ ਤੇਰੀ ਮਰਜ਼ੀ ਦੀ ਗੱਲ ਹੈ।
ਉਹਨਾਂ ਕਰੀ ਹੱਥ, ਉਹਨਾਂ ਦਾ ਹੱਥ ਕਰ, ਬਸ ਵੇਚਤੀਆਂ।
ਛੱਡ ਦੇ ਹੁਣ, ਆ ਜਾ ਰਾਜੂ।
ਦੱਸ ਹੂੰ ਨਾ ਉੱਨੀ ਤੋਂ ਘੱਟ ਨਹੀਂ।
ਓਰੇ ਆ ਬਿੱਲਿਆ,
ਆ ਗਈਆਂ ਬੱਕਰੀਆਂ ਹੀ ਬੱਕਰੀਆਂ, ਕਿਹੜਾ ਤੋੜਾ
ਉਹ ਆਈ ਜਾਊ, ਇਹ ਤਾਂ ਮੰਡੀ ਆ ਯਾਰ,
ਨਹੀਂ।
ਓਏ ਤੋੜਾ ਨਹੀਂ ਕਾਸੇ ਦਾ,
ਮੰਡੀ ਆ
ਉਹ ਗੱਲ ਕਰਦੇ ਇਹਨੂੰ ਪਤਾ ਬਾਈ ਨੂੰ, ਮੈਂ ਦੋ ਗੱਡੀਆਂ ਖਰੀਦਦਾ, ਕਿਹੜਾ ਮੈਂ ਕੱਧੀ ਲੈਣਾ ਬਾਈ ਯਾਰ।
ਮੈਨੂੰ ਪਤਾ ਹੈ। ਕਰਦੇ ਆ ਕੁਛ ਪੱਕਾ ਕੰਮ।
ਬਸ ਹੁਣ ਤੱਕ ਹੀ ਬਾਈ ਰਾਜੂ ਕਰੇਗਾ। ਆਹ ਦੇਖ ਲੈ ਇੱਧਰ ਪੰਜ ਹਜ਼ਾਰ ਦੀ ਬੱਕਰੀ, ਉਹਨੂੰ ਦੱਸ ਇਹ ਕਿੰਨੇ ਚ ਪਾਉਂਗਾ ਮੈਂ। ਤੈਨੂੰ ਵੀ ਸਾਰਾ ਭੇਜਦਾ ਯਾਰ, ਤੂੰ ਕਿਹੜਾ ਕੋਈ ਨਿਆਣਾ, ਕਿਹੜਾ ਸਾਰੀ ਉਮਰ ਹੀ ਬੱਕਰੀ ਨਾ ਬਾਈ ਯਾਰ ਧੱਕਾ ਕਰੀ ਜਾਂਦਾ
ਲੈ ਸਤਾਰਾਂ ਹਜ਼ਾਰ ਦੀਆਂ ਦੇ ਭਾਈ, ਬਸ ਕੋਈ ਧੱਕਾ ਨਹੀਂ ਹੈਗਾ, ਪੰਜ ਸੌ ਹੀ ਪਾਇਆ ਹੈ।
ਪੂਰੇ ਵੀਹ ਦੀਆਂ ਕਰਦੇ, ਤੈਨੂੰ ਕਹਿਤਾ ਜੱਕ ਯਾਰ, ਹੁਣ ਤੈਨੂੰ ਵੀ ਨੀ ਮੈਂ ਉਹ ਕਰਦਾ।
ਲੈ ਮੈਂ ਤੈਨੂੰ ਵੀ ਨਹੀਂ ਉਹ ਕਰਦਾ, ਵੇਚਤੀਆਂ ਸਾਢੇ ਸਤਾਰਾਂ ਦੀਆਂ।
ਨਾ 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 ਕੋਈ
ਚੁੱਪ ਕਰ ਜਾ, ਚੁੱਪ ਕਰ ਜਾ, ਮੈਨੇ ਮੁੱਲ ਬੜਾ ਸਹੀ ਲਾਇਆ ਹੈ। ਪੁੱਗਦੀਆਂ ਨੇ ਕਿ ਨਹੀਂ ਪੁੱਗਦੀਆਂ?
ਸਮਝ ਹੁੰਦਾ।
ਮੇਥੋਂ ਨਾ ਡਰੀ, ਦਿਲ ਖੋਲ ਕੇ ਗੱਲ ਕਰੀ ਹੈ।
ਤੇ ਇੱਥੋਂ ਨਹੀਂ ਡਰਦਾ ਉੱਨੀ ਦੀਆਂ ਕਰਦੇ ਚੱਕ, ਹੋਰ ਤਾਂ ਹੁਣ ਇਦੋਂ
ਉਨੀਆਂ ਨਹੀਂ ਦੀਆਂ ਨਹੀਂ ਹੁੰਦੀਆਂ, ਹੁਣ ਬਿੱਲੇ ਦੀ ਮਰਜ਼ੀ ਹੈ।
ਹੁਣ ਛੱਡ ਦੇ, ਹੁਣ ਛੱਡ ਦੇ, ਬਸ ਰਹਿਣ ਦੇ ਹੁਣ।
ਤੈਨੂੰ ਕਿਉਂ ਦੇਊਗਾ ਬਈ, ਵਿਚਾਲੇ ਤਾਂ ਮੈਂ ਖੜਾ ਨਾ ਓਏ।
ਨਹੀਂ ਛੱਡ ਦੇ ਹੁਣ, ਰਹਿਣ ਦੇ ਹੁਣ, ਨਾ ਮਾਰ ਤੂੰ ਤਾਂ ਮੈਨੂੰ ਬਾਹਲਾ ਚੱਕਦਾ ਯਾਰ, ਮੇਰਾ ਮਾਰ ਹੀ ਦਿੱਤਾ ਹੁਣ ਇੰਨੇ ਤਾਂ ਕਿੱਥੇ ਤੇਰਾ ਕਿੱਧਰ ਦੀ ਕਿੱਧਰ ਦੇ, ਇੰਨਾ ਮੁੱਲ ਵਧਾਤਾ ਯਾਰ।
ਇੱਕ ਤਾਂ ਮਰੂਗਾ ਜੇ ਤੂੰ ਜਾਂ ਮੈਂ। ਪੈਸੇ ਫੜਾ ਬਈ, ਪੈਸੇ ਕੱਢ ਦੇ ਪਿੱਛੋਂ ਹੀ।
ਫੜ ਯਾਰ ਸੱਤ ਅੱਠ ਅੱਠ
ਸੁਣੀ ਕੌਣ ਹੈ ਇਹ? ਸੁਣ ਲੈ,
ਨੌ ਦਸ ਗਿਆਰਾਂ ਤੇਰਾਂ ਹਲੋ ਜੀ, ਸਾਢੇ ਸੋਲਾਂ ਠੀਕ।
ਸਾਢੇ ਸਤਾਰਾਂ ਚ ਨਿਬੜਿਆ ਸੌਦਾ।
ਨਹੀਂ ਯਾਰ ਰਾਜੂ, ਨਹੀਂ ਨਹੀਂ, ਤੂੰ ਤਾਂ ਬਾਹਲੀ।
ਨਾ ਨਾ, ਸਭ ਦੇ ਸਾਹਮਣੇ ਸਾਢੇ ਸਤਾਰਾਂ ਚ ਨਿਬੜਿਆ। ਸਾਢੇ ਸਤਾਰਾਂ ਚ ਐਨ ਮੈਂ ਜਮਾ ਨਿਚੋੜ ਕੇ ਮਾ- ਮਾਰਿਆ। ਉਹ ਉਹ ਵੀ ਸੱਪ ਹੈ।
ਸੱਪ ਤਾਂ ਸਾਰੇ ਹੀ ਹੁੰਦੇ ਨੇ, ਸੱਪ ਕਿਹੜਾ ਨਹੀਂ ਦਾ। ਕਿੰਨਾ ਆ, ਕਿੰਨਾ ਹੋਇਆ
ਬਸ ਸਾਡੀ ਗੱਲ ਤੇ ਫੁੱਲ ਚੜ, ਮੈਂ ਵੱਧ ਨਹੀਂ ਦਿੰਦਾ ਉਹਨਾਂ।
ਆ?
ਹਜ਼ਾਰ ਹਜ਼ਾਰ ਦੇ ਉਹਨਾਂ, ਹੋਰ ਦੇ ਪੰਜ ਸੌ ਪੰਜ ਸੌ ਤਾਂ ਦੇ, ਵਧੂਗਾ ਦੇ ਦੂੰ ਤੈਨੂੰ।
ਕਿੰਨੇ ਹੋਇਆ? ਗਿਣਤਾ ਸੀ ਇਹਨਾਂ ਨੂੰ ਪਹਿਲਾਂ।
ਲਾੜੀਆ ਵੀਡੀਓ ਬਣਦੀ ਹੈ ਸਾਹਮਣੇ, ਪੈਸੇ ਲੈ ਲੈ। ਇਹ ਆ ਦੇਖ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਾਢੇ ਸਤਾਰਾਂ।
ਲਓ ਜੀ, ਲਓ ਜੀ, ਛੋੜ ਕਰ ਦੋ, ਆਪ ਹੀ ਛੱਡ ਦੋ ਹੁਣ।
ਮੇਰੇ ਹੱਥਾਂ 'ਚੋਂ ਪੈਸੇ ਨਹੀਂ ਤੈਨੂੰ ਉਹ ਹੋਣਗੇ।
ਛੋੜ ਹਣ ਕਦੀ ਕਰਦਾ, ਛੋੜ ਤਾਂ ਨਹੀਂ ਕਰਾਤੀ ਮੈਂ ਤਾਂ ਇਹਨੂੰ ਵੀ ਨਹੀਂ ਆਖਿਆ।
ਇਹ ਨੇ ਤਾਂ ਕੀ ਵਿਚਾਰੇ।
ਜੋ ਮਰਜ਼ੀ ਕਰਦੇ, ਖੁਸ਼ੀ ਤੋਂ ਵਪਾਰੀ ਬੰਦਾ ਹੈ ਨਾ, ਜੋ ਮਰਜ਼ੀ, ਜੋ ਤੇਰਾ ਚਿੱਤ ਕਰੇ। ਬਾਕੀ ਮੇਰੀ ਦਲਾਲੀ ਦੇ ਦੇ ਦੋਵਾਂ ਚੋਂ, ਜੋ ਮਰਜ਼ੀ ਦੇ ਦੇ। ਗਰੀਬ ਆਦਮੀ ਕੋਈ ਬਾਨ ਨਹੀਂ ਤੇਰੇ ਨਾਲ।
ਅੱਛਾ।